ਹਾਂਜੀ ਮਿੱਤਰੋ, ਕਿੱਦਾਂ ਠੀਕ ਠਾਕ ਸਾਰੇ? ਤੇ ਅੱਜ ਆਪਾਂ ਬੈੱਡ ਤੇ ਪੱਲੀਆਂ ਸਿਉਂ ਰਹੇ ਹਾਂ, ਟਰਾਲੀ ਤੇ ਲਾਵਾਂਗੇ ਝੋਨੇ ਦੀ ਟਰਾਲੀ। ਟਰਾਲੀ ਖੜੀ ਹੋਵੇ ਆਪਣੀ, ਉਧਰ ਆਪਾਂ ਲਾਵਾਂਗੇ। ਤੇ ਆਪਣਾ ਇੱਧਰ ਪਿਆ ਮੰਜਾ, ਸਮਾਨ ਪਿਆ ਤੇ ਆ ਪਿਆ ਸਟੈਂਡ ਆਪਣਾ ਮੋਬਾਈਲ ਟੰਗਣ ਵਾਲਾ ਜੀ, ਟੰਗਾਂਗੇ। ਤੇ ਕੰਮ ਖਿੱਚੀ ਆਓ। ਤੇ ਆਪਾਂ ਅੱਜ ਸਿਉਣ ਲੱਗੇ ਆ ਪੱਲੀਆਂ, ਪੱਲੀ ਬੈੱਡ ਤੇ ਹੋਵੇ ਲਾਤੀ ਹੈ ਤੇ ਬਸ ਸਿਉਣ ਹੀ ਲੱਗਿਆ। ਮੈਂ ਕਿਹਾ ਚੱਲ ਬਲੌਗ ਬਣਾ ਲਈਏ, ਫਿਰ ਮੈਂ ਉੱਧਰ ਮੈਂ ਦੂਸਰੇ ਘਰੋਂ ਫੋਨ ਲੈ ਕੇ ਆਇਆ ਤੇ ਉਹ ਆਪਣਾ ਦੂਸਰਾ ਫੋਨ ਪਿਆ। ਤੇ ਆਪਾਂ ਇੱਕ ਇੱਧਰ ਬੈੱਡ ਪਿਆ, ਇੱਥੇ ਟੰਗੇ ਸੀਗੇ ਤੇ ਇੱਧਰ ਆਪਾਂ ਕਰਾਂਗੇ। ਆਹ ਵੀ ਮੇਰੀ ਬੜੀ ਖੁਆਇਸ਼ ਹੁੰਦੀ ਸੀ ਇਸ ਤਰ੍ਹਾਂ ਟੰਗਣੇ ਬੈੱਡ, ਬਹੁਤ ਸਾਲਾਂ ਬਾਅਦ ਪੂਰੀ ਹੋਈ ਵੀ ਐਂ ਟੰਗੇ ਪਏ ਹੁਣ ਬੈੱਡ। ਇਹ ਮੇਰਾ ਭਰਾ ਕਰਕੇ ਗਿਆ ਸੀਗਾ, ਛੁੱਟੀ ਆਇਆ ਸੀਗਾ, ਉਹ ਕਰਕੇ ਗਿਆ ਸੀਗਾ। ਤੇ ਹੁਣ ਆਪਾਂ ਸਿਉਣ ਲੱਗੇ ਹਾਂ ਬੈੱਡ ਤੇ ਸਿਉਣੇ ਆ ਹੁਣ ਆਪਾਂ ਇਹਨੂੰ ਸਿਉਣ ਦਿਖਾ ਦਈਏ ਤੁਹਾਨੂੰ ਆਪਾਂ ਵੀ ਆਪਾਂ ਵੀ ਕੰਮ ਕਰੀਦਾ, ਆਪਾਂ ਕਿਹੜਾ ਵਿਹਲੇ ਆ। ਇੱਧਰ ਗਿਆ ਗਾਂਢੀ ਛੇਵੀ ਫੁੱਲ ਵੀ।
ਇੱਕ ਬੈੱਡ ਤਾਂ ਆਪਾਂ ਤਿਆਰ ਕਰਤਾ ਅਤੇ ਦੂਸਰੇ ਨੂੰ ਸਾਫ਼ ਕਰਕੇ, ਰੇਤਾ ਵਾਲਾ ਲੱਗਿਆ ਪਿਆ, ਸਾਫ਼ ਕਰਕੇ ਅਤੇ ਫਿਰ ਪੱਲੀ ਆ ਪੱਲੜ ਲਾਉਣੇ ਆਪਾਂ। ਵਿਚਲੀ ਪੱਲੜੀ ਰਹਿ ਪੱਲੀ ਰਹਿ ਜੂਗਾ ਤਾਂ ਲਾ ਕੇ ਕਰ ਦਾਂਗੇ ਆਪਾਂ, ਸਾਰਾ ਕੁਝ ਦਿਖਾਵਾਂਗੇ ਵਿੱਚ। ਅਤੇ ਕਰਦੇ ਹਾਂ ਹੁਣ ਆਪਾਂ ਰੈਡੀ। ਕੱਪੜਾ ਇੱਥੇ ਵੀ ਨਹੀਂ, ਕੱਪੜਾ ਇਹ ਪਿਆ, ਇਹ ਪਿਆ ਕੱਪੜਾ। ਅਤੇ ਪੂਰਾ ਸਾਫ਼ ਕਰ ਕੇ ਮਿੱਟੀ ਨਾਲ ਭਰਿਆ ਪਿਆ। ਕਾਲਾ ਰੰਗ ਕਰਨਾ ਸੀ, ਬੜਾ ਸੋਹਣਾ ਲੱਗਣਾ ਸੀ। ਤੰਗੀ ਮਾਰ ਜਾਂਦੀ ਪੈਸਿਆਂ ਦੀ, ਹੋਰ ਤਾਂ ਕੋਈ ਚੱਕਰ ਨਹੀਂ। ਚੱਲ ਅਗਲੀ ਵਾਰ ਸਹੀ, ਜਾਂ ਤਾਂ ਜਾਲੀ ਲਾਵਾਂਗੇ ਜਾਂ ਇਹਨੂੰ ਰੰਗ ਕਰਕੇ ਸੈੱਟ ਕਰਾਂਗੇ, ਵਧੀਆ ਛੋਟਾ ਕਰਾਂਗੇ ਥੋੜ੍ਹਾ ਜਿਹਾ, ਕਿਉਂਕਿ ਆਪਣੀ ਬਾਸਮਤੀ ਇੱਥੋਂ ਤੱਕ ਹੀ ਹੁੰਦੀ ਹੈ, ਚੜ੍ਹਦੀ ਨਹੀਂ ਇੰਨੀ ਖਾਸ। ਪਾਣੀ ਥੋੜ੍ਹੇ ਜਿਹੇ ਹੈਗੇ, ਕੱਸੀ ਦਾ ਘੱਟ ਲੱਗਦੇ ਆ। ਐਤਕੀ ਦੇਖੋ ਕੀ ਬਣਦਾ। ਚਲੋ ਜਿਹੜੀ ਵੀ ਹੋ ਗਈ, ਵਧੀਆ ਆ ਗਿਆ ਬਸ, ਵਧੀਆ ਟਾਈਮ ਵਧੀਆ ਬਾਹਰ ਵਧੀਆ ਸਹੀ ਨਿਕਲਿਆ ਕਿਤੇ ਖੁੱਬੇ ਖਾਬੇ ਨਾ। ਅਤੇ ਵਧੀਆ ਕਰਦੇ ਹਾਂ ਹੁਣ ਆਪਾਂ ਰੈਡੀ ਕਰ ਰਹੇ ਹਾਂ, ਹੁਣ ਆਪਾਂ ਇਹਨੂੰ ਰੈਡੀ ਕਰ ਦਿੱਤੀ ਮਿੱਤਰੋ। ਲੱਗ ਗਏ ਫਿਰ ਆਪਾਂ ਮਿੱਤਰੋ ਬੈੱਡ ਸੋਹਣਾ ਹੋਣਾ ਇਹ ਸਾਫ਼ ਕਰਤਾ।
ਚਲੋ ਨਿਬੇੜਤਾ ਕੰਮ ਆਪਾਂ ਇਹ ਵੀ ਇਹ ਵੀ ਕੰਮ ਨਿਬੇੜਤਾ, ਓਕੇ। ਇਹ ਵੀ ਆਪਣਾ ਕੰਮ ਨਿਬੜ ਗਿਆ। ਹੁਣ ਰਹਿ ਗਈ ਵਿਚਾਲੜੀ ਪੱਲੀ, ਉਹ ਵੇਹਣੇ ਆ ਕੱਲ੍ਹ ਨੂੰ ਕਿ ਅੱਜ। ਸਿਉਂ ਤੇ ਆਪਾਂ ਦੋਨੇ ਬੈੱਡਾਂ ਤੇ ਪੱਲੜ, ਤੇ ਇਹ ਹੋ ਗਿਆ ਆਪਣਾ ਕੰਮ ਡਨ।
ਤੇ ਵੇਹਨੇ ਆ, ਬਾਪੂ ਗਿਆ ਵਿਆ ਕੰਮ ਤੇ ਫਿਰ ਵੇਹਨੇ ਉਹਨੂੰ ਸੱਦ ਕੇ ਵੱਢ ਧਰ ਦੇਣੀ, ਤਾਂ ਇਕੱਲਾ ਹੀ ਧਰਦਾ ਫਿਰ, ਕਿਉਂਕਿ ਪਿਛਲੀ ਵਾਰ ਵੀ ਮੈਂ ਤਾਂ ਇਕੱਲੇ ਨਹੀਂ ਧਰਤੇ ਸੀਗੇ, ਸਿਉਂਤੇ ਸੀ ਮੁੜ ਕੇ ਤੇ ਤਾਂ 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 ਚੜ੍ਹ ਕੇ ਇਹਨਾਂ ਨੂੰ। ਐਤਕੀ ਮੈਂ ਥੱਲੇ ਸਿਉਂਵਾਂਗੇ, ਗਰਮੀ ਬਾਹਲੀ ਇੱਕ ਤਾਂ, ਮਾੜੀ ਮੋਟੀ ਛਾਵੇਂ ਸੀਗੀ ਇੱਧਰਲੇ ਵੱਢ ਥੱਲੇ ਤਾਂ ਵੀ, ਇੱਧਰ ਮਾੜੀ ਜਿਹੀ ਘੱਟ ਸੀ ਸੁਬਾਹ। ਤੇ ਇਹ ਕੰਮ ਹੋ ਗਿਆ ਆਪਣਾ ਕੰਮ। ਤੇ ਆ ਹੋ ਗਿਆ ਫਿਰ ਟਰਾਲੀ ਦੇ ਰਿਮ ਰਹਿ ਗਏ ਸਾਫ਼ ਕਰਨ ਵਾਲੇ, ਇਹ ਵੀ ਕਰਦੇ ਹਾਂ ਅੱਜ। ਤੇ ਪੱਲੀ ਰਹੀ ਆ ਲਾਉਣ ਵਾਲੀ ਵਿਚਾਲੇ ਤੇ ਲਾਸ ਪਾਉਣੀ ਹੈ। ਉਹ ਇਹ ਕੰਮ ਹੈ ਤੇ ਆਪਣਾ ਵੀ ਨੇੜੇ ਹੀ ਕੰਮ, ਵੱਢਣ ਵਾਲਾ ਕੰਮ ਵੀ ਨੇੜੇ ਹੀ ਹੈ, ਇੱਕ ਦੋ ਦਿਨ ਹੀ ਹੈ ਲੱਗਦਾ, ਜਾਂ ਦੋ ਦਿਨ ਆ ਜਾਂ ਤਿੰਨ ਦਿਨ ਬਸ, ਜਾਂ ਕੀ ਪਤਾ ਪਰਸੋਂ ਲੱਗ ਜੇ, ਪਤਾ ਹੀ ਨਹੀਂ ਗਾ। ਮਸ਼ੀਨ ਆਈ ਫਿਰਦੀ ਹੈ, ਘਾਟੇ ਬਾਟੇ ਕਰ ਜੂਗੀ, ਘਾਟੇ ਬਾਟੇ। ਮਿੱਤਰੋ ਖਿੱਚੀ ਜਾਓ ਯਾਰ ਕੰਮ ਆਪਣਾ ਕੰਮ। ਤੇ ਇਹ ਆਪਣਾ ਹੈਗਾ ਦੂਸਰਾ ਘਰ, ਹੋਰ ਰਿਹਾ ਆਪਣਾ ਘਰ ਜਿੱਧਰ ਉੱਧਰ ਟਰੈਕਟਰ ਦੀਆਂ ਵੀਡੀਓ ਪਾਉਣੇ ਆਪਾਂ ਸਾਰੀਆਂ। ਤੇ ਇੱਧਰ ਆਪਣਾ ਇਹ ਘਰ, ਇੱਧਰ ਹੀ ਹੁੰਦਾ ਮੈਂ ਜ਼ਿਆਦਾਤਰ, ਇਕੱਲੇ ਹੋਈਦਾ, ਕਰਨਾ ਕੀ ਆਪਾਂ, ਗਾਣੇ ਸੁਣ ਲਈਦੇ, ਸੌਂ ਜਾਈਦਾ, ਪਰ ਸੌਣਾ ਸੁਣਾ ਘੱਟ ਹੀ ਆ। ਐਤਕੀ ਗਰਮੀ ਤਾਂ ਸੁੱਤਾ ਹੀ ਨਹੀਂ ਸ਼ਾਇਦ ਇੰਨਾ, ਇੱਕ ਮਹੀਨੇ ਸੁੱਤਾ ਲੱਗਦਾ, ਇੱਕ ਮਹੀਨੇ 'ਚ ਇੱਕ ਵਾਰੀ, ਬਾਕੀ ਅੱਠ ਨੌ ਮਹੀਨੇ ਤਾਂ ਹੀ ਕੱਢ ਦਈਦੇ ਆ ਸਾਰੇ ਦਿਨ ਜਾਗ ਜਾਗ ਕੇ। ਇਕੱਲੇ ਹੁੰਦੇ ਆ, ਇੱਦਾਂ ਹੀ ਚੱਲਦੀ ਹੈ ਬਈ, ਜਿੱਦਾਂ ਰੱਬ ਰੱਖੇ। ਕਰਾਂਗੇ ਹੋਰ ਵੀ ਗੱਲਾਂ ਸ਼ੇਅਰ, ਬਹੁਤ ਗੱਲਾਂ ਬਹੁਤ ਪਈਆਂ ਵਾ, ਖਿੱਚੀ ਆਓ ਕੰਮ, ਤੁਸੀਂ ਦੇਖੋਗੇ ਫੇਰ ਹੀ ਮੈਂ ਗੱਲਾਂ ਲਿਆਉਂਦਾ ਹੁੰਦਾ। ਖਿੱਚੀ ਆਓ ਕੰਮ, ਇਹ ਆਪਣਾ ਹੋ ਗਿਆ ਕੰਮ ਕੰਪਲੀਟ ਹੋ ਗਿਆ ਮਿੱਤਰੋ। ਆਪਾਂ ਬੰਨ੍ਹ ਤੇ ਚੰਗੀ ਤਰ੍ਹਾਂ ਤੇ ਉਹ ਦੂਰੀ ਵਾਰ ਸਿਉਂ ਕੇ, ਦੂਰੀ ਵਾਰ ਦੇੜ ਕੇ, ਦੂਰੀ ਵਾਰ ਸਿਉਂਤਾ, ਉਧਰ ਵਧਾਤਾ। ਤੇ ਦੋਨੇ ਪਾਸੇ ਚਾਰੇ ਪਾਸੇ ਬੰਨ੍ਹਤੀਆਂ, ਚਾਰ ਸੁੱਬੀਆਂ ਬੰਨ੍ਹਤੀਆਂ, ਦੋ ਦੋ, ਦੋ ਉੱਧਰ ਦੋ ਇੱਧਰ। ਤੇ ਹੁਣ ਰੰਗ ਕਰਨ ਦੀ ਵੇਹਨੇ ਆ, ਥੋੜ੍ਹੀ ਡੱਬੀ ਪਈ ਆ ਘਰੇ, ਕਰ ਦਿੰਦੇ ਆ, ਵੇਹਨੇ ਆ ਤੇ ਬਾਪੂ ਨੂੰ ਪੁੱਛਦਾ ਕਿੰਨੇ ਦਿਨ ਲੱਗੂਗੀ। ਤੇ ਫਿਰ ਤਾਂ ਮੈਂ ਸ਼ਾਮ ਕੱਲ੍ਹ ਨੂੰ ਵੀ ਕਰ ਦਈਏ ਜਾਂ ਹੁਣ ਕਰ ਦਾਂਗੇ, ਜੇ ਟਾਈਮ ਹੋਇਆ ਤਾਂ ਮੈਂ ਵੇਹਣਾ, ਜਿੰਨਾ ਕੁ ਹੋਇਆ ਫਿਰ ਬਾਹਰੋਂ ਬਾਹਰੋਂ ਕਰ ਦਿੰਦੇ ਹਾਂ, ਅੰਦਰੋਂ ਛੱਡ ਦਾਂਗੇ। ਤੇ ਟਾਈਮ ਕੱਢ ਕੇ ਵੇਹਨੇ ਆ ਮਿੱਤਰੋ, ਫਿਰ ਆਪਾਂ ਟਰਾਲੀ ਸੋਹਣੇ ਲੱਗਣਗੇ ਵਧੀਆ। ਮੈਨੂੰ ਵਧੀਆ ਚੀਜ਼ ਵਧੀਆ ਲੱਗਦੀ, ਭਾਵੇਂ ਜ਼ਮੀਨ ਥੋੜ੍ਹੀ ਭਾਵੇਂ ਘੱਟ ਹੈ, ਨਜ਼ਾਰਾ ਆਉਂਦਾ ਚੀਜ਼ ਕਿਵੇਂ ਰੱਖੀ ਹੈ ਹੈ ਨਾ ਬੰਦੇ ਨੇ। ਪਿਛਲੀ ਵਾਰ ਇੰਨੀ ਧੋਤੀ ਨਹੀਂ ਗਈ ਟਰਾਲੀ, ਸਾਫ਼ ਹੀ ਨਹੀਂ ਨਿਕਲੀ ਸੀ, ਰੇਤਾ ਉਵੇਂ ਲੱਗਿਆ ਰਹਿ ਗਿਆ। ਪਾਣੀ ਜਿਹਾ ਮਾਰਦਾ ਇੱਥੇ ਕੱਪੜੇ ਨਾਲ ਮਸਲ ਮਸਲ ਕੇ, ਜਵਾਕ ਨੂੰ ਮਸਲ ਮਸਲ ਕੇ ਨਵਾਉਣੇ ਨਾ, ਉੱਦਾਂ ਨਵਾਈ ਇਹਨੂੰ, ਫੇਰ ਜਾ ਕੇ ਕਿਤੇ ਉਹਨਾਂ ਰੰਗ ਨਿਕਲਿਆ। ਪਤਾ ਨਹੀਂ ਕਿਹੋ ਜਿਹਾ ਰੇਤਾ ਹਜੇ ਵੀ ਅਗਲੇ ਪਾਸੇ ਰਹਿ ਗਿਆ, ਚਾਰ ਚੁਫੇਰੇ ਅਗਲਾ ਪਾਸਾ ਰਹਿੰਦਾ ਹਜੇ ਥੋੜ੍ਹਾ ਜਿਹਾ ਵੇ ਚਿੱਟਾਪਣ ਹੁੰਦਾ ਵਿੱਚ, ਦੂਜੇ ਪਾਸੇ ਨਹੀਂ ਆਉਂਦਾ। ਸਾਰੇ ਚਾਰ ਚੁਫੇਰੇ ਤਾਂ ਬਾਕੀ ਸਹੀ ਆ, ਅਗਲੇ ਪਾਸੇ ਮਾਰਿਆ ਹੀ ਨਹੀਂ। ਤੇ ਇਹਨੂੰ ਕਰਦੇ ਆ ਮਾੜਾ ਜਿਹਾ। ਤੇ ਇਹ ਆਪਣਾ ਕੰਮ ਪੂਰਾ ਹੁਣ ਡਨ ਹੋ ਗਿਆ, ਕੋਈ ਕੱਚ ਨਹੀਂ, ਲਾਸ ਰਹਿ ਗਈ ਤੇ ਵੰਗਾ ਲੈ ਕੇ ਆਉਣੇ, ਉਹ ਵੀ ਮੁੜ ਕੇ ਜੜ ਦਿੰਦੇ ਆ ਕਿਰਾਂ ਤਾਂ ਲਾ ਕੇ, ਖੜੇ ਰਹਿਣਗੇ, ਆਪਾਂ ਕਰ ਦਈਏ ਨਿਬੇੜ ਦਈਏ।
ਆਪਾਂ ਮਿੱਤਰੋ ਰੰਗ ਕਰਤਾ ਸੀਗਾ ਕੱਲ੍ਹ ਵੀ, ਕੱਲ੍ਹ ਕੀਤਾ ਕੁਛ ਕੁਛ ਅਤੇ ਕੁਛ ਹੁਣ ਕਰ ਰਹੀ ਜਾਂਦੇ ਆਪਾਂ। ਉਹ ਵੀ ਪਿਆ ਕੁਛ ਮੈਂ ਕਰਕੇ ਹਟਿਆ, ਮੈਂ ਬਲੌਗ ਹੀ ਬਣਾ ਦਈਏ ਅਤੇ ਇੰਨਾ ਕੁ ਕਰਤਾ ਆਪਾਂ ਬਸ, ਜਿਹੋ ਜਿਹਾ ਹੋ ਗਿਆ, ਜਿਹੜਾ ਰੰਗ ਹੋ ਗਿਆ ਠੀਕ ਹੀ ਆ ਬਸ। ਜੇ ਤਾਂ ਪੈਸੇ ਚਾਰ ਹੁੰਦੇ ਆਪਦੇ ਕੋਲੇ, ਫਿਰ ਤਾਂ ਆਪਾਂ ਕਾਲਾ ਰੰਗ ਹੀ ਕਰਨਾ, ਬਹੁਤ ਜਚਣਾ ਸੀ ਉਦੋਂ ਵੀ ਜ਼ਿਆਦਾ। ਇੰਨ ਕੁਛ ਆ ਸੁਬਾਹ ਕੀਤਾ ਹੁਣ ਇੱਧਰੋਂ ਇੱਧਰੋਂ ਬਾਹਰਲੇ ਪਾਸੇ ਸੁਬਾਹ ਕਰਤਾ ਸਾਰਾ ਅਤੇ ਕੁਛ ਹੁਣ ਅੰਦਰੋਂ ਕਰੀ ਜਾਂਦੇ, ਖੜ੍ਹਾ ਕੀਤਾ ਇਹਨੂੰ। ਮੈਂ ਹੁਣ ਕਰ ਹੀ ਦਈਏ, ਐਵੇਂ ਭੈੜੇ ਜਿਹੇ ਲੱਗਦੇ ਬਾਹਲਾ, ਟਰਾਲੀ ਨੂੰ ਵੀ ਰੰਗ ਆ, ਇਹਨਾਂ ਨੂੰ ਰੰਗ ਹੀ ਨਹੀਂ। ਮੈਂ ਕਿਹਾ ਚੱਲ ਕਰ ਦਿੰਦੇ, ਪਿਆ ਹੀ ਹੈ ਘਰੇ, ਕਾਲੇ ਵਿੱਚ ਮਿਲਾ ਕੇ ਕਰਤਾ ਥੋੜ੍ਹਾ ਜਿਹਾ। ਇਹ ਪਿਆ ਰੰਗ ਹਜੇ ਬਚਿਆ ਪਿਆ, ਟਾਇਰਾਂ ਨੂੰ ਕਰਾਂਗੇ ਵੀ ਨਹੀਂ ਕਿਵੇਂ ਲੱਗੂਗਾ, ਉਹਦੇ ਨਾਲ ਤਾਂ ਚੰਗਾ ਹੀ ਹੋਊਗਾ ਕਰੀਮ ਕਲਰ ਨਾਲ। ਮੰਗਾਇਆ ਹੋਰ ਸੀਗਾ, ਚੱਕ ਲਿਆਂਦਾ ਹੋਰ, ਫਿਰ ਉਹੀ ਕਰਨਾ ਪਿਆ। ਹੁਣ ਆਪਾਂ ਮੋਬਾਇਲ ਨੂੰ ਟੰਗ ਦਿੰਦੇ ਹਾਂ ਸਟੈਂਡ 'ਚ ਅਤੇ ਫਿਰ ਤੁਹਾਨੂੰ ਰੰਗ ਕਰਕੇ ਦਿਖਾਉਣੇ ਕਿੱਦਾਂ ਰੰਗ ਹੋਈ ਜਾਂਦਾ, ਆਪਣਾ ਕੰਮ ਚੱਲਦਾ। ਇਹਦੇ 'ਚ ਦਿਸਣਾ ਨਹੀਂ ਗਾ ਯਾਰ, ਧੁੱਪ ਇੱਧਰੋਂ ਪਈ ਜਾਂਦੀ ਹੈ। ਤੇ ਆਪਣੇ ਕੰਨਾਂ 'ਚ ਹੈੱਡਫੋਨ ਵੀ ਚੱਲੀ ਜਾਂਦੇ ਆ ਤਾਂ ਗਾਣੇ, ਅਤੇ ਆਪਾਂ ਨਾਲ ਨਾਲ ਗੱਲਾਂ ਕਰਾਂਗੇ ਥੋੜ੍ਹੀਆਂ ਮੋਟੀਆਂ। ਬੁਰਸ਼ ਵੀ ਭਰਾ ਟੁੱਟ ਗਏ, ਟੰਗਾ ਲਾਉਣ ਵਾਲਾ ਕੰਮ ਹੀ ਆ ਬਸ ਮਸਾਂ। ਇਸ ਤਰ੍ਹਾਂ ਦਾ ਬੁਰਸ਼ ਹੈ। ਚਲੋ ਜਿਹੋ ਜਿਹੇ ਦਿਨ ਹੈਗਾ ਆਪਾਂ ਕੱਢ ਹੀ ਲੈਣੇ ਆ। ਜਿੱਥੇ ਇੰਨੇ ਸਾਲ ਕੱਢ ਲਏ, ਇੰਨੇ ਔਖੇ ਕੱਢ ਲਏ, ਜਾਣਾ ਉਹ ਵੀ ਟਪਾ ਦੂਗੇ, ਇਹਨੂੰ ਵੀ ਟੱਪ ਜਾਣਗੇ। ਤਾਂ ਤੁਹਾਡੀ ਸਪੋਰਟ ਹੀ ਚਾਹੀਦੀ ਹੈ ਹੁਣ ਤਾਂ ਆਪਾਂ ਨੂੰ। ਉਹ ਲੋਕਾਂ ਦੀਆਂ ਗੱਲਾਂ ਸੁਣਦੀ ਹੋਣੀ ਆ, ਅਮਰਤਾ ਕੁਝ ਤਾਂ ਕਹਿੰਦੀ ਹੋਣੀ ਆ। ਉਹਨਾਂ ਦੀ ਅੱਖ ਅੱਖ ਤਾਂ ਪੈਂਦੀ ਹੋਣੀ ਆ, ਕੁਝ ਤਾਂ ਕਹਿੰਦੀ ਹੋਣੀ ਆ। ਅਮਰਤਾ ਕੁਝ ਤਾਂ ਕਹਿੰਦੀ ਹੋਣੀ ਆ। ਨਿਕਲਦੇ ਕਦਾ ਚੱਲ ਨਹੀਂ ਆਉਂਦੇ। ਕੰਮ ਵਧੀਆ, ਰੰਗ ਤਾਂ ਇਹ ਵੀ ਸੋਹਣਾ, ਮਾੜਾ ਥੋੜ੍ਹਾ ਲੱਗੂ ਇਹ ਵੀ ਰੰਗ ਹੋਵੇ। ਰੰਗ ਚਾਹੀਦਾ ਆਪਾਂ ਨੂੰ ਤਾਂ ਭੈੜੇ ਨਾ ਲੱਗਣ ਬਸ। ਜੱਜ ਜਾਣ ਤਾਂ ਚੜ੍ਹ ਕੇ ਪਤਾ ਲੱਗੂਗਾ ਕਿਵੇਂ, ਫਿਰ ਦਿਖਾਵਾਂਗੇ ਤੁਹਾਨੂੰ ਉਹ ਵੀ। ਅੱਜ ਥੋੜ੍ਹਾ ਜਿਹਾ ਇਹ ਬਣਾ ਕੇ ਕਰਕੇ ਤੇ ਕਰਦੇ ਹਾਂ ਫਿਰ ਆਪਾਂ। ਕੇਰਾ ਮੋਬਾਇਲ 'ਚ ਆਵਾਜ਼ ਨਹੀਂ ਜਾਂਦੀ ਹੁਣ, ਮੈਨੂੰ ਤਾਂ ਪਤਾ ਨਹੀਂ ਜਾਂਦੀ ਹੈ ਕਿ ਨਹੀਂ ਜਾਂਦੀ, ਜਮਾਂ ਮਾੜੀ ਮਾੜੀ। ਅੱਜ ਮੋਬਾਇਲ ਦਾ ਹੀਲਾ ਕਰਦੇ ਹਾਂ ਕੁਛ ਨਾ ਕੁਛ ਯਾਰ, ਇੱਦਾਂ ਗੱਡੀ ਚੱਲ ਨਹੀਂ ਰਹੀ ਯਾਰ, ਤੈਨੂੰ ਵਲੋਗ ਨਹੀਂ ਮੈਨੂੰ ਤਾਂ ਚੜ੍ਹਦੇ।
ਕਟੋਰਾ ਜਿਹਾ ਲੈ ਕੇ ਕੀਤਾ ਸੀ। ਬੁਰਸ਼ ਵੀ ਥੋੜ੍ਹਾ ਜਿਹਾ ਖਰਾਬ ਹੀ ਸੀ, ਪਰ ਡੰਗਾ ਲਾ ਲਿਆ ਆਪਾਂ। ਮਾੜਾ ਮੋਟਾ ਜਿਹਾ ਰਹਿ ਗਿਆ ਥੱਲੇ ਕਿਤੇ, ਉਹ ਲਾ ਦਾਂਗੇ ਹੁਣ। ਹਾਂਜੀ ਮਿੱਤਰੋ, ਆਪਾਂ ਵੀ ਕਰਤਾ ਫਿਰ ਆਪਣੇ ਕੰਮ ਆ ਰੈਡੀ ਹੋ ਗਿਆ, ਬੈੱਡ ਵੀ ਰੈਡੀ ਹੋ ਗਏ ਤੇ ਟਰਾਲੀ ਦੇ ਆਪਾਂ ਟਾਇਰਾਂ ਨੂੰ ਰੰਗ ਕਰਤਾ ਮਿੱਤਰੋ। ਬਸ ਉਹ ਕਲਿੱਪ ਪਾਉਣ ਵਾਲਾ ਰਹਿ ਆਹ ਬਣਾਉਣਾ ਰਹਿ ਗਿਆ ਸੀ ਤੇ ਮੋਬਾਇਲ ਵਿਹਲਾ ਹੈ ਨਹੀਂ ਸੀਗਾ, ਇਸੇ ਲਈ ਫਿਰ ਮੈਂ ਕਿਹਾ ਚੱਲ ਫੇਰ ਹੀ ਬਣਾਵਾਂਗੇ ਆਪਾਂ। ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਆਪਾਂ ਡਿਜ਼ਾਈਨ ਪਾਇਆ ਵਿੱਚ ਚਿੱਟਾ ਉਵੇਂ ਰੱਖਤਾ। ਬਚਿਆ ਪਿਆ ਸੀ ਰੰਗ, ਮੈਂ ਉਹੀ ਮਾਰਤਾ ਫਿਰ। ਤੇ ਮੈਨੂੰ ਤਾਂ ਠੀਕ ਲੱਗਿਆ ਹਜੇ, ਬਾਕੀ ਤੁਸੀਂ ਦੱਸਿਓ ਕਿਵੇਂ ਲੱਗਿਆ ਇਹ। ਹਜੇ ਤਾਂ ਮੈਂ ਇੱਦੂ ਬਹੁਤ ਤਕੜਾ ਰੰਗ ਲੈ ਕੇ ਆਉਂਗਾ, ਟਰਾਲੀ ਦੇ ਮਾਰਨਾ ਉਹ ਰੰਗ। ਸੇਵ ਕਰੀ ਬੈਠਾ ਮੋਬਾਇਲ ਦੇ ਵਿੱਚ ਕਿਹੜੇ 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 ਰੰਗ, ਹਰ ਸਾਲ ਬਦਲ ਕੇ ਆਇਆ ਕਰੂ ਰੰਗ, ਜਦੋਂ ਚਾਰ ਪੈਸੇ ਉਹ ਤੋਂ ਉਦੋਂ ਵੀ ਕੰਮ ਘੈਂਟ। ਅਗਲੇ ਸਾਲ ਵੇਖਾਂਗੇ ਟਰਾਲੀ ਤਾਂ ਸ਼ਾਇਦ ਰੰਗ ਚੇਂਜ ਕਰਾਂਗੇ। ਰਿਮਾਂ ਦਾ ਆਹੀ ਰੱਖਾਂਗੇ ਇੱਕ ਸਾਲ ਚਲਾਵਾਂਗੇ, ਇੰਨੇ ਕਿ ਇੱਕ ਸਾਲ ਚਲਾਉਣਾ ਰੰਗ। ਹੁਣ ਇਹਦੇ ਇੱਥੇ ਰੰਗ ਹੋਣ ਵਾਲਾ ਚੰਗੀ ਤਰ੍ਹਾਂ, ਰੰਗ ਪਤਲਾ ਪਤਲਾ ਮਾਰਿਆ ਸੀ ਤੈਨੂੰ ਘੱਟ ਬਣਿਆ ਵੀ, ਇੱਥੇ ਜ਼ਿਆਦਾ ਮਾਰਿਆ। ਰੰਗ ਪੂਰਾ ਸੂਰਾ ਸੀਗਾ, ਨਹੀਂ ਤਾਂ ਕਾਲਾ ਕਾਲਾ ਹੀ ਕਰਨ ਦੇ ਪੂਰਾ। ਇੱਧਰਲੇ ਪਾਸੇ ਵੀ ਦੱਸਿਓ ਕਿਵੇਂ ਲੱਗਿਆ ਡਿਜ਼ਾਈਨ ਪਾਇਆ ਰੰਗ ਦਾ, ਕਿਵੇਂ ਲੱਗਦੇ ਤੁਹਾਨੂੰ ਟਾਇਰ ਇਹ ਦੂਰੋਂ ਆਏ, ਦੱਸਿਓ। ਇਹ ਵੀ ਆਪਾਂ ਕੰਮ ਨਿਬੇੜਤਾ ਤੇ ਪਿੱਛੇ ਮਾੜਾ ਕੁੰਡਿਆਂ ਨੂੰ ਵੀ ਕਰਤਾ ਸੀਗਾ ਵੀ ਦੋਨੇ ਪਾਸੇ ਉੱਧਰ ਤੇ ਉੱਧਰ, ਤੇ ਇਕੱਲੀ ਬਸ ਇੱਧਰ ਰਹਿ ਗਈ ਕੰਮ। ਇੰਨਾ ਕੁ ਇੰਨਾ ਕੰਮ ਰਹਿ ਗਿਆ ਹੁਣ ਇੱਧਰ ਇਹਨੂੰ ਕਰਨਾ, ਜੈਕ ਨੂੰ ਕਰਾਂਗੇ ਹੁਣ ਆਪਾਂ ਰੰਗ, ਕੋਕਾ ਕੋਲਾ ਜਿਹਾ ਕਰ ਦਾਂਗੇ ਇਹੀ ਹੈ। ਤੇ ਕੰਮ ਹੀ ਆਪਣਾ ਨਿਬੜ ਗਿਆ ਮੈਂ ਤੋਂ ਸਾਰਾ, ਬਸ ਹੁਣ ਜੜਨ ਵਾਲਾ ਰਹਿ ਗਿਆ, ਉਹ ਅਗਲੇ ਪਾਰਟ ਦਿਖਾਵਾਂਗੇ ਹੁਣ ਆਪਾਂ ਤੁਹਾਨੂੰ। ਕੰਮ ਆਪਾਂ ਨਿਬੇੜਦਾ ਕਈ ਮਿੱਤਰੋ, ਫੇਰ ਮਿਲਦੇ ਹਾਂ ਅਗਲੇ ਬਲੌਗ 'ਚ ਮਿੱਤਰੋ। ਆਪਣਾ ਕੰਮ ਨਿਬੜ ਗਿਆ।